ਅੱਜ ਸਰਦੂਲਗੜ੍ਹ ਵਿਖੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸ਼ਹਿਰ ਵਾਸੀਆਂ ਸਮੇਤ ਪਤਵੰਤੇ ਸੱਜਣਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਲਗਵਾ ਕੇ ਬਾਬਾ ਸਾਹਿਬ ਨੂੰ ਨਮਨ ਕੀਤਾ। ਇਸ ਮੌਕੇ ਤੇ ਪਹੁੰਚੇ ਹੋਏ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਜੈ ਭੀਮ, ਜੈ ਭਾਰਤ।
ਆਪਣੇ ਦੇਸ਼ ਦੀ ਜਿਹੜੀ ਪ੍ਰਥਮ ਨਾਗਰਿਕ ਹੈ ਭੈਣ ਦ੍ਰੋਪਦੀ ਮੁਰਮੂ, ਉਹ ਵੀ ਆਪਣੇ ਪਿਛੜੇ ਸਮਾਜ ਚੋਂ ਹੈ ਤੇ ਦੇਸ਼ ਦੇ ਦੂਸਰੇ ਨੰਬਰ ਦੇ ਜਿਹੜੇ ਆਪਣੇ ਵਿਅਕਤੀ ਨੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਵੀ ਪਿਛੜੇ ਸਮਾਜ ਚੋਂ ਹੈ। ਇਹ ਉਸ ਸੰਵਿਧਾਨ ਦੀ ਦੇਣ ਹੈ ਜਿਹੜੇ ਆਪਣੇ ਸਮਾਜ ਨੂੰ ਉੱਪਰ ਉਠਾਉਣ ਦੇ ਵਿੱਚ ਉਹਨਾਂ ਨੇ ਪੂਰਾ ਯੋਗਦਾਨ ਲਾਇਆ।
ਜੈ ਭੀਮ, ਜੈ ਭੀਮ। ਬਾਬਾ ਜੀ ਤੇਰੀ ਸੋਚ ਤੇ, ਬਾਬਾ ਜੀ ਤੇਰੀ ਸੋਚ ਤੇ, ਬਾਬਾ ਜੀ ਤੇਰੀ ਸੋਚ ਤੇ।
ਵੀ ਆਪਾਂ ਕੀ ਆ। ਮੈਂ ਉਹਨਾਂ ਤੋਂ ਬੈਠ ਕੇ ਤੁਹਾਡੇ ਵਰਗਿਆਂ ਦੇ ਚਰਨਾਂ 'ਚ ਸਿੱਖ ਲਿਆ ਵੀ ਕੀ ਆ, ਤੇ ਮੈਂ ਬੋਲਣ ਲੱਗ ਗਿਆ। ਔਰ ਬੋਲਣਾ ਬੋਲਣਾ ਕੁਝ ਨਹੀਂ ਹੁੰਦਾ, ਤੁਹਾਡੇ ਕੋਲੇ ਸੱਚ ਹੈ ਨਾ, ਤੁਹਾਨੂੰ ਝੂਠ ਨਹੀਂ ਬੋਲਣਾ। ਜਿਹੜੇ ਬੰਦੇ ਬਾਬਾ ਸਾਹਿਬ ਬਾਰੇ, ਗੁਰੂਆਂ ਬਾਰੇ ਜਾਣਦੇ ਨੇ, ਉਹਨਾਂ ਨੂੰ ਝੂਠ ਬੋਲਣ ਦੀ ਲੋੜ ਨਹੀਂ ਹੈਗੀ, ਸੱਚ ਹੈ ਨਾ ਉਹਨਾਂ ਕੋਲੇ। ਤਾਂ ਅੱਗੇ ਵੀ ਜਿਹੜੀ ਹੈਗੇ ਜਿਹੜੇ ਹੈਗੇ ਇੱਧਰ ਉੱਧਰ ਮੇਰੇ ਭਾਈ ਵੀਰ ਫਿਰੇ ਫਿਰੇ ਜਿਹੜੇ ਪਿੱਛੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਹਾਂ ਆ ਕੇ ਹੈ ਕੱਲੇ ਕੱਲੇ ਆ ਕੇ ਪ੍ਰਧਾਨ ਜੀ ਬਾਬਾ ਸਾਹਿਬ ਨੂੰ ਫੁੱਲ ਭੇਟ ਕਰੋ। ਕੈਪਟਨ ਤੇਜਾ ਸਿੰਘ ਜੀ, ਰਣਜੀਤ ਨਾਗਰਾ ਜੀ, ਵਕੀਲ ਸਾਹਿਬ ਆ ਕੇ ਸਾਰੇ ਸਾਰੇ ਸੀਨੀਅਰ ਸਾਥੀ, ਪ੍ਰਧਾਨ ਸੁੱਖੀ ਜੀ, ਐਮਸੀ ਵਾਰਡ ਨੰਬਰ ਚਾਰ, ਉਹ ਵੀ ਆ ਕੇ ਬਾਬਾ ਸਾਹਿਬ ਨੂੰ ਫੁੱਲ ਭੇਟ ਕਰਨ।
होंगे इससे पहले कि ਹਨੇਰੇ ਕੀ ਹਕੂਮਤ ਹੋ ਜਾਏ। ਜਿਸ ਹਨੇਰੇ ਦੀ ਹਕੂਮਤ ਦੇ ਖਿਲਾਫ ਡਾਕਟਰ ਭੀਮ ਰਾਓ ਅੰਬੇਦਕਰ ਲੜਿਆ, ਪੂਰੀ ਜ਼ਿੰਦਗੀ ਉਹਨਾਂ ਨੇ ਕਿਤੇ ਵੀ ਸਮਝੌਤਾ ਨਹੀਂ ਕੀਤਾ, ਇੱਕ ਵੀ ਸਮਝੌਤਾ ਨਹੀਂ ਦਰਜ ਕਿਤੇ ਵੀ। ਜਿਹੜਾ ਉਹ ਆਪਦੇ ਮ- ਆਪਦੀਆਂ ਮੰਗਾਂ ਨੂੰ, ਆਪਦੇ ਵਰਗ ਦੇ ਲੋਕਾਂ ਦੇ ਲਈ ਜਿਹੜੀ ਉਹ ਲੜਾਈ ਲੜ ਰਹੇ ਸੀਗੇ, ਕਿਤੇ ਵੀ ਉਸ ਸਟੈਂਡ ਤੋਂ ਪਿੱਛੇ ਹਟਣ ਦਾ ਸਬੂਤ ਤੁਹਾਨੂੰ ਕਿਤੇ ਨਹੀਂ ਮਿਲਦਾ, ਜਿੰਨੀਆਂ ਮਰਜ਼ੀ ਕਿਤਾਬਾਂ ਪੜ੍ਹ ਲਓ। ਸਭ ਤੋਂ ਬੈਸਟ ਕਿਤਾਬ ਹੈ ਜਿਹੜੀ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਦੀ, ਜਦੋਂ ਉਹਨਾਂ ਨੇ ਮਤਲਬ ਹਰ ਇੱਕ ਥਾਂ ਦੇ ਉੱਤੇ ਇੰਨਾ ਜ਼ਿਆਦਾ ਜਿਹੜਾ ਉਹਨਾਂ ਨੂੰ ਉਹ ਉਹ ਜਿਹੜੇ ਮਤਲਬ ਇਸ ਤਰ੍ਹਾਂ ਦੇ ਸ਼ਖਸ ਆ, ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨਾ ਸਾਡੇ ਲਈ ਕਿਉਂ ਜ਼ਰੂਰੀ ਆ ਸਾਡੀ।
ਅੰਬੇਦਕਰ ਭੀਮ ਰਾਓ ਦੀ ਜਨਮ ਦਿਨ ਤੇ ਸਭ ਤੋਂ ਪਹਿਲਾਂ ਮੈਂ ਇੱਥੇ ਸੰਗਤ ਜਿਹੜੀ ਪਹੁੰਚੀ ਹੈ ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਜਨਮ ਦਿਨ ਤੇ ਵਧਾਈ ਦਿੰਦਾ।
ਇਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਵੀ ਜਿਹੜੀ ਹਰ ਖਬਰ ਹੈ ਜਿਹੜੀ ਉਹ ਲੋਕਾਂ ਤੱਕ ਲੈ ਕੇ ਜਾਂਦੇ ਹੋ ਔਰ ਜਿਹੜਾ ਸੱਚ ਹੈ ਉਹਨੂੰ ਤੁਸੀਂ ਕਵਰ ਕਰਦੇ ਹੋ। ਇਹਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਨਮ ਦਿਨ ਤੇ ਤੁਹਾਨੂੰ ਵਧਾਈ ਔਰ ਨਾਲ ਸਾਰੇ ਇਲਾਕੇ ਦੇ ਲੋਕਾਂ ਨੂੰ ਔਰ ਜਿਹੜੇ ਇਕੱਠ 'ਚ ਆਏ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਔਰ ਦੂਸਰਾ ਜਿਹੜਾ ਮੈਂ ਕਹਿਣਾ ਚਾਹੁੰਦਾ ਵੀ ਅੱਜ ਜਦੋਂ ਅਸੀਂ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾ ਰਹੇ ਹਾਂ ਤਾਂ ਉਸ ਸਮੇਂ ਦੇਸ਼ ਦੇ ਅੰਦਰ ਜਿਹੜਾ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਹੈ, ਉਹ ਸੰਵਿਧਾਨ ਦੇ ਉੱਤੇ ਬਹੁਤ ਵੱਡਾ ਜਿਹੜਾ ਹਮਲਾ ਕੀਤਾ ਜਾ ਰਿਹਾ ਹੈ ਔਰ ਉਹਦੀ ਇੱਕ ਇੱਕ ਮੱਦ ਕਰਕੇ ਜਿਹੜੀ ਹੈ ਉਹਨੂੰ ਖਤਮ ਕੀਤਾ ਜਾ ਰਿਹਾ, ਤੋੜਿਆ ਜਾ ਰਿਹਾ। ਔਰ ਉਸੇ ਹੀ ਨਜ਼ਰੀਏ ਦੇ ਤਹਿਤ ਜਿਹੜਾ ਵਕਫ ਬੋਰਡ ਦਾ ਕਾਨੂੰਨ ਬਣਿਆ, ਉਹ ਵੀ ਉਸ ਸੰਵਿਧਾਨ ਨੂੰ ਤੋੜ ਕੇ ਬਣਿਆ। ਔਰ ਹੋਰ ਵੀ ਜਿਹੜੇ ਇੱਥੇ ਮਸਲੇ ਜਿਹੜੇ ਉਠਾਏ ਜਾ ਰਹੇ ਆ, ਜਿਹੜਾ ਭਾਰਤ ਹੈ ਸਾਡਾ, ਭਾਰਤ ਸਾਡਾ ਇੱਕ ਗੁਲਦਸਤਾ ਹੈ ਜਿਹਦੇ ਵਿੱਚ ਸਾਰੇ ਧਰਮਾਂ ਦੇ, ਸਾਰੇ ਜਾਤਾਂ ਦੇ ਔਰ ਸਾਰੇ ਜਿਹੜੇ ਤਰ੍ਹਾਂ ਦੇ ਸਮਾਜ ਦੇ ਲੋਕ ਨੇ ਉਹ ਰਹਿੰਦੇ ਆ। ਔਰ ਜਦੋਂ ਇਹਦਾ ਸੰਵਿਧਾਨ ਤੋੜਿਆ ਜਾ ਰਿਹਾ ਹੈ ਤਾਂ ਉਹ ਜਿਹੜਾ ਗੁਲਦਸਤਾ ਸਾਡਾ, ਜਿਹੜਾ ਅਸੀਂ ਸਮਝਦੇ ਹਾਂ ਸਾਂਝਾ ਸਾਰੇ ਧਰਮਾਂ ਦਾ, ਇਹ ਬਚਣਾ ਨਹੀਂ। ਇਸ ਲਈ ਸਾਡੇ ਸਾਹਮਣੇ ਸਵਾਲ ਹੈ ਵੀ ਉਹ ਜਿਵੇਂ ਹੁਣ ਕਹਿੰਦੇ ਹੁੰਦੇ ਵੀ ਜਿਹੜਾ ਸੱਚ ਬੋਲਦਾ ਤਾਂ ਉਹਨੂੰ ਦੇਸ਼ ਧਰੋਹੀ ਕਿਹਾ ਜਾਂਦਾ ਔਰ ਜਿਹੜਾ ਝੂਠ ਬੋਲਦਾ ਉਹ ਦੇਸ਼ ਭਗਤ ਹੈ। ਅੱਜ ਜਦੋਂ ਸੰਵਿਧਾਨ ਤੇ ਹਮਲਾ ਹੋ ਰਿਹਾ, ਨਵੇਂ ਨਵੇਂ ਕਾਨੂੰਨ ਹੋ ਰਹੇ ਆ ਔਰ ਅਮਰੀਕਾ ਵਰਗੇ ਜਿਹੜੇ ਮੁਲਕ ਨੇ ਉਹ ਸਾਡੇ ਤੇ ਨਵੇਂ ਨਵੇਂ ਟੈਕਸ ਥੋਪ ਰਹੇ ਆ, ਉਸ ਸਮੇਂ ਜਿਹੜੇ ਲੋਕ ਬੋਲਦੇ ਆ ਉਹਨਾਂ ਨੂੰ ਦੇਸ਼ ਧਰੋਹੀ ਕਹਿ ਕੇ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾ ਰਹੇ, ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ। ਔਰ ਦੂਸਰੇ ਪਾਸੇ ਜਿਹੜੇ ਅਮਰੀਕਾ ਅੱਗੇ ਗੋਡੇ ਟੇਕ ਕੇ ਉਹ ਕਾਨੂੰਨਾਂ ਨੂੰ ਮੰਨਣ ਲਈ ਤਿਆਰ ਹੋ ਰਹੇ ਆ ਔਰ ਨਾਲ ਜਿਹੜੇ ਕਰੋੜਾਂ ਰੁਪਈਆ ਦੇਸ਼ ਦੇ ਖਜ਼ਾਨੇ ਚੋਂ ਲੁੱਟ ਕੇ ਬਾਹਰ ਜਾ ਰਹੇ ਆ ਉਹ ਦੇਸ਼ ਭਗਤ ਬਣ ਰਹੇ ਆ ਔਰ ਜਿਹੜੇ ਦੇਸ਼ ਦੇ ਹਿੱਤਾਂ ਲਈ ਲੜਦੇ ਆ ਉਹਨਾਂ ਨੂੰ ਦੇਸ਼ ਧਰੋਹੀ ਕਿਹਾ ਜਾ ਰਿਹਾ। ਤਾਂ ਇਸ ਸਮੇਂ ਸਾਡੇ ਸਾਹਮਣੇ ਬਹੁਤ ਵੱਡਾ ਸਵਾਲ ਹੈ ਕਿ ਉਹਨਾਂ ਦਾ ਜਨਮ ਦਿਨ ਮਨਾਉਣ ਦਾ ਫਾਇਦਾ ਫੇਰ ਹੀ ਹੈ ਜੇ ਅਸੀਂ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਜਿਹੜਾ ਹੈਗਾ ਉਹਨੂੰ ਬਚਾਉਣ ਦਾ ਉਪਰਾਲਾ ਕਰੀਏ ਔਰ ਅੱਜ ਅਸੀਂ ਅਹਿਦ ਕਰਕੇ ਜਾਈਏ ਵੀ ਅੱਗੇ ਨੂੰ ਜਦੋਂ ਇਹ ਬਣਾਈ ਉਹਨਾਂ ਦਾ ਜਨਮ ਦਿਹਾੜਾ ਤਾਂ ਉਦੋਂ ਲਾਜ਼ਮੀ ਤੌਰ ਤੇ ਧਿਆਨ ਰੱਖਿਆ ਜਾਵੇ, ਕਿਸੇ ਇੱਕ ਲੀਡਰ ਨੂੰ ਖੁਸ਼ ਰੱਖਣ ਵਾਸਤੇ ਜੋ ਸੱਚ ਬੋਲਣ ਤੋਂ ਮੂੰਹ ਨਾ ਬੰਦ ਕੀਤਾ ਜਾਵੇ। ਇਹ ਹੀ ਜਿਹੜੀ ਹੈ ਅੱਜ ਉਹਨਾਂ ਨੂੰ ਯਾਦ ਕਰਨ ਦਾ ਮੇਨ ਮਕਸਦ ਇਹੀ ਹੋਊਗਾ।
ਅੱਜ ਜੋ ਡਾਕਟਰ ਭੀਮ ਰਾਓ ਅੰਬੇਦਕਰ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ, ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਜੋ ਮਹਾਨ ਘਾਲਣਾ ਹੈ, ਜੋ ਦਲਿਤ, ਦਮਤ ਤੇ ਪਛੜੇ ਹੋਏ ਲੋਕਾਂ ਦੇ ਸੰਬੰਧ ਦੇ ਵਿੱਚ ਜੋ ਪੂਰੀ ਜ਼ਿੰਦਗੀ ਉਹਨਾਂ ਨੇ ਕੀਤੀ, ਉਹਨਾਂ ਲੋਕਾਂ ਦੇ ਲਈ ਜੋ ਉਹਨਾਂ ਦਾ ਸੁਨੇਹਾ ਸੀਗਾ, ਉਹ ਅੱਜ ਦੇ ਪ੍ਰੋਗਰਾਮ ਦਾ ਜਿਹੜਾ ਮਕਸਦ ਹੈ ਇਹ ਹੋਣਾ ਚਾਹੀਦਾ ਕਿ ਉਹਨਾਂ ਨੇ ਕਿਹਾ ਸੀ ਕਿ ਲੜੋ, ਸੰਘਰਸ਼ ਕਰੋ ਤੇ ਇਕੱਠੇ ਹੋਵੋ ਤੇ ਪੜ੍ਹੋ। ਤਾਂ ਅੱਜ ਜਿਹੜਾ ਸਾਡਾ ਜੋ ਸਾਡੀਆਂ ਸਰਕਾਰਾਂ ਨੇ ਜਿਨ੍ਹਾਂ ਜਿਹੜੀਆਂ ਜਿਹੜਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਨੇ ਬਣਾਇਆ ਸੀ, ਉਹ ਸੰਵਿਧਾਨ ਦੀਆਂ ਤਾਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇਕੱਲੇ ਡਾਕਟਰ ਅੰਬੇਦਕਰ ਦੇ ਬੁੱਤ ਹੀ ਨਹੀਂ ਤੋੜੇ ਜਾ ਰਹੇ, ਬਲਕਿ ਡਾਕਟਰ ਅੰਬੇਦਕਰ ਦੀ ਰੂਹ ਨੂੰ ਜ਼ਖਮੀ ਕੀਤਾ ਇਹਨਾਂ ਨੇ। ਵਕਫ ਬੋਰਡ, ਵਕਫ ਸੋਧ ਬਿੱਲ ਹੋਵੇ, ਚਾਹੇ ਚਾਹੇ ਕੋਈ ਮਰਜ਼ੀ ਬਿੱਲ ਹੋਵੇ, ਜਿਹੜੀ ਜਿਹੜੇ ਮਜ਼ਦੂਰ ਵਰਗ ਦੇ ਲਈ ਉਹਨਾਂ ਨੇ ਕਾਨੂੰਨ ਬਣਾਏ, ਉੱਨੀ ਸੌ ਅੜਤਾਲੀ ਦੇ ਵਿੱਚ ਹੀ ਘੱਟੋ ਘੱਟ ਉਜਰਤਾਂ ਵਾਲਾ ਕਾਨੂੰਨ ਬਣ ਗਿਆ ਸੀਗਾ, ਲੇਕਿਨ ਉਹ ਖਤਮ ਕਰ ਦਿੱਤਾ ਗਿਆ। ਤਾਂ ਇਹਦਾ ਮਤਲਬ ਕਿ ਅੱਜ ਬਾਬਾ ਸਾਹਿਬ ਦੀ ਰੂਹ ਵੀ ਜ਼ਖਮੀ ਆ, ਉਹ ਕੁਰਲਾ ਰਹੀ ਹੈ। ਅੱਜ ਬਾਬਾ ਸਾਹਿਬ ਦੇ ਇਕੱਲੇ ਬੁੱਤ ਹੀ ਨਹੀਂ ਤੋੜੇ ਜਾ ਰਹੇ, ਬੁੱਤ ਤੋੜਨ ਤੇ ਤਾਂ ਅਸੀਂ ਰੋਸ ਪ੍ਰਗਟ ਕਰਦੇ ਹਾਂ, ਕਰਨਾ ਚਾਹੀਦਾ, ਪਰ ਜਿਹੜੀ ਉਹਨਾਂ ਦੀ ਰੂਹ ਕੁਰਲਾ ਰਹੀ ਆ, ਜਿਹੜੀ ਉਹਨਾਂ ਦੀ ਰੂਹ ਨੂੰ ਜ਼ਖਮੀ ਕੀਤਾ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਅੱਜ ਦੀ ਸਰਕਾਰ ਨੇ, ਸਾਨੂੰ ਅੱਜ ਉਹਨਾਂ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੇ ਉੱਤੇ ਉਸ ਜਿਹੜੀ ਉਹਨਾਂ ਦੀ ਫਿਲਾਸਫੀ ਆ, ਉਸ ਵਿਚਾਰਧਾਰਾ ਜਾਂ ਜਿਹੜਾ ਉਹਨਾਂ ਦਾ ਦਿੱਤਾ ਹੋਇਆ ਨਾਅਰਾ ਜਾਂ ਜਿਹੜੀ ਉਹਨਾਂ ਦੀ ਦਿੱਤੀ ਹੋਈ ਲਾਈਨ, ਉਹਨਾਂ ਨੂੰ ਬਚਾਉਣ ਦੇ ਲਈ ਅੱਗੇ ਆਉਣ ਦੀ ਜ਼ਰੂਰਤ ਹੈ। ਇਹ ਦੇਖੋ ਜੀ, ਗੱਲ ਇਹ ਹੈ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਫਾਸੀਵਾਦੀ ਤਾਕਤਾਂ ਉਹ ਕਾਬਜ਼ ਹੋ ਚੁੱਕੀਆਂ ਨੇਗੀਆਂ, ਤਾਂ ਦੇਸ਼ ਨੂੰ ਜਿਹੜਾ ਮੈਜੋਰਟੀ ਮੈਜੋਰਟੀਆਂ ਦੇ ਨਾਂ ਦੇ ਉੱਤੇ ਮੈਜੋਰਟੀ ਹਿੰਦੂ ਸਟੇਟ ਬਣਾਉਣ ਦੀ ਯਤਨ ਕੀਤਾ ਜਾ ਰਿਹਾ, ਜਿੱਥੇ ਘੱਟ ਗਿਣਤੀਆਂ ਦੇ ਜਿਹੜੇ ਜਾਂ ਦਲਿਤਾਂ ਦੇ, ਔਰਤਾਂ ਦੇ ਜਿਹੜੇ ਅਧਿਕਾਰ ਆ, ਉਹਨਾਂ ਦਾ ਲਗਾਤਾਰ ਦਮਨ ਕੀਤਾ ਜਾ ਰਿਹਾ। ਤਾਂ ਸੰਵਿਧਾਨ ਨੂੰ ਤੋੜ ਕੇ ਜਿਹੜਾ ਮਨੂ ਸਿਮਰਤੀ ਨੂੰ ਸੰਵਿਧਾਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਨਾਲ ਜਿਹੜਾ ਦੇਸ਼ ਦਾ ਤਿਰੰਗਾ ਝੰਡਾ ਹੈ ਉਹਨੂੰ ਵੀ, ਉਹਦੇ ਪ੍ਰਤੀ ਵੀ ਸਤਿਕਾਰ ਇਹਨਾਂ ਲੋਕਾਂ ਦੇ ਮਨਾਂ 'ਚ ਨਹੀਂ ਹੈ। ਤੇ ਇਹ ਜਿਹੜੇ ਲੋਕ ਹੈ, ਜੋ ਸਾਡੇ ਦੇਸ਼ ਦਾ ਧਰਮ ਨਿਰਪੱਖ ਖਾਸਾ ਹੈ, ਜੋ ਸਾਡੇ ਦੇਸ਼ ਦਾ ਹਰ ਇੱਕ ਨਾਗਰਿਕ ਨੂੰ ਬਰਾਬਰ ਸਮਝਣ ਦਾ ਜਿਹੜਾ ਖਾਸਾ ਹੈ, ਉਹਨੂੰ ਖਤਮ ਕਰਨ ਤੇ ਤੁਲੇ ਹੋਏ ਆ, ਜਿਹਦੇ ਕਰਕੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾ ਰਹੀ ਆ, ਵੰਡਿਆ ਜਾ ਰਿਹਾ ਲੋਕਾਂ ਨੂੰ, ਧਰਮ ਦੇ ਨਾਂ ਤੇ ਉੱਤੇ ਲੜਾਇਆ ਜਾ ਰਿਹਾ। ਕੋਈ ਜੇ ਹਿਮਾਚਲ ਜਾਂਦਾ ਇੱਥੋਂ ਬੰਦਾ ਕੋਈ ਝੰਡਾ ਲਾ ਕੇ ਖੱਟਾ, ਤਾਂ ਉਹਨੂੰ ਉੱਥੇ ਖਾਲਿਸਤਾਨੀ ਕਹਿ ਕੇ ਭੰਡਿਆ ਜਾਂਦਾ। ਤੇ ਜੇ ਈਦ ਮਨਾਈ ਜਾਂਦੀ, ਜੇ ਆਪਣੇ ਰਾਮਨੌਮੀ ਮਨਾਈ ਜਾਂਦੀ ਆ, ਤਾਂ ਕਿੰਨੀਆਂ ਈਦਾਂ ਦੇ ਉੱਤੇ ਜਿਹੜਾ ਕੱਪੜਾ ਪਾ ਦਿੱਤਾ ਜਾਂਦਾ ਹੈ। ਕੀ ਉਹ ਲੋਕ ਇਸ ਦੇਸ਼ ਦੇ ਵਾਸੀ ਨਹੀਂ? ਆਪਣੇ ਆਪ ਨੂੰ ਜਿਹੜੇ ਅਖੌਤੀ ਦੇਸ਼ ਭਗਤ ਕਹਾਉਣ ਵਾਲੇ ਇਹ ਲੋਕ ਅਖੌਤੀ ਦੇਸ਼ ਭਗਤ ਨੇ, ਔਰ ਇਹ ਦੇਸ਼ ਭਗਤੀ ਦੇ ਨਾਂ ਦੇ ਉੱਤੇ ਦੂਜੇ ਲੋਕਾਂ ਨੂੰ ਗਦਾਰ ਕਹਿ ਰਹੇ ਨੇਗੇ। ਉਹ ਲੋਕ ਅੱਜ ਸਾਡੇ ਦੇਸ਼ ਦੇ ਉੱਤੇ ਕਾਬਜ਼ ਨੇ, ਜਿਹੜੇ ਦੇਸ਼ ਨੂੰ ਤੋੜਨ ਦੇ ਉੱਤੇ ਲੱਗੇ ਹੋਏ ਆ, ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਵਿਚਾਰਧਾਰਾ ਦੇਸ਼ ਨੂੰ ਬਚਾ ਸਕਦੀ ਹੈ।